ਕਾਫੀ ਲੰਮੇ ਸਮੇਂ ਤੋਂ ਪਾਤੜਾਂ ਸ਼ਹਿਰ ਦਾ ਕੂੜਾ ਇਕੱਠਾ ਕਰਕੇ ਜਿਹੜਾ ਕਿ ਲਿਜਾਣ ਵਾਲਾ ਕੋਈ ਸਾਧਨ ਨਾ ਹੋਣ ਕਰਕੇ ਕਾਫੀ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹ ਕੂੜਾ ਇਕੱਠਾ ਕਰਨ ਲਈ ਸਾਧਨ ਨਹੀਂ ਸੀ। ਹੁਣ ਉਹ ਚਾਰ ਛੋਟੇ ਹਾਥੀ ਡਿੱਪਰ ਪ੍ਰੋਵਾਈਡ ਕਰੇ ਗਏ ਹਨ। ਅੱਜ ਜਿੱਥੇ ਕਿ ਇਹ ਹਲਕਾ ਵਿਧਾਇਕ ਵੱਲੋਂ ਇਹਨਾਂ ਨੂੰ ਹਰੀ ਝੰਡੀ ਦੇ ਕੇ ਇੱਥੇ ਨਗਰ ਕੌਂਸਲ ਨੂੰ ਸੌਂਪੇ ਗਏ ਹਨ, ਉੱਥੇ ਉਹਨਾਂ ਨੇ ਦੱਸਿਆ ਕਿ ਇਸ ਦੇ ਨਾਲ ਨਾਲ ਸੀਵਰੇਜ ਸਫਾਈ ਕਰਨ ਵਾਲੀ ਵੀ ਵੱਡੀ ਸਮੱਸਿਆ ਸੀ, ਜਿਹੜੀ ਕਿ ਪਟਿਆਲੇ ਤੋਂ ਪਹਿਲਾਂ ਲਿਆਉਣੀ ਪੈਂਦੀ ਸੀ ਮਸ਼ੀਨ। ਹੁਣ ਉਹ ਵੀ ਜਲਦੀ ਹੀ ਇੱਕ ਦੋ ਦਿਨ ਦੇ ਵਿੱਚ ਆ ਜਾਏਗੀ, ਜਿਸ ਦੀ ਕੀਮਤ 50 ਲੱਖ ਰੁਪਏ ਹਨ। ਇਸ ਤੋਂ ਇਲਾਵਾ ਜਿਹੜੇ ਕਿ ਸ਼ਹਿਰ ਅੰਦਰ ਕਈ ਇਲਾਕਿਆਂ ਦੇ ਵਿੱਚ ਬੋਰ ਲੱਗਣ ਵਾਲੇ ਸੀਗੇ, ਉਹਨਾਂ ਵਾਸਤੇ ਵੀ ਇਹਨਾਂ ਨੇ ਕਿਹਾ ਕਿ ਜਲਦੀ ਹੀ ਉਹਨਾਂ ਦਾ ਵੀ ਸਾਰਾ ਕੰਪਲੀਟ ਕੰਮ ਹੋ ਜਾਏਗਾ, ਜਿਸ ਦੀ ਕੀਮਤ 40 ਲੱਖ ਰੁਪਏ ਦੇ ਕਰੀਬ ਹੋਵੇਗੀ। ਔਰ ਪਾਤੜਾਂ ਸ਼ਹਿਰ ਅੰਦਰ ਪਹਿਲਾਂ ਵੀ ਇਹਨਾਂ ਕਿਹਾ ਕਿ ਸਾਫ਼ ਸਫਾਈ ਦੇ ਕੰਮ ਵਧੀਆ ਤਰੀਕੇ ਨਾਲ ਕੀਤੇ ਜਾਂਦੇ ਸਨ ਔਰ ਜਿਹੜੇ ਕਿ ਨਗਰ ਕੌਂਸਲ ਦੇ ਕੌਂਸਲਰਾਂ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਦੇਖਣ ਨੂੰ ਮਿਲ ਰਿਹਾ। ਜਿੱਥੇ ਨਗਰ ਕੌਂਸਲ ਇਮਾਨਦਾਰੀ ਨਾਲ ਉਹਨਾਂ ਨੇ ਕਿਹਾ ਕਿ ਕੰਮ ਕਰ ਰਹੇ ਹਨ, ਉੱਥੇ ਇਹਨਾਂ ਨੂੰ ਵੀ ਹਰ ਇੱਕ ਤਰ੍ਹਾਂ ਦੇ ਸਾਧਨ ਮੁਹੱਈਆ ਕਰਾਏ ਜਾਣਗੇ, ਜਿਹੜੇ ਕਿ ਉਹਨਾਂ ਵੱਲੋਂ ਵੀ ਸਰਕਾਰ ਤੱਕ ਪਹੁੰਚ ਕਰਕੇ ਹਰ ਇੱਕ ਤਰ੍ਹਾਂ ਦੇ ਸਾਧਨ ਵੀ ਔਰ ਕਿਸੇ ਤਰ੍ਹਾਂ ਦੀ ਜਿਹੜੀ ਕਿ ਸ਼ਹਿਰ ਦੇ ਵਿੱਚ ਸਾਫ਼ ਸਫਾਈ ਕਰਨ ਦਾ ਜਾਂ ਹੋਰ ਵੀ ਕੋਈ ਕੰਮ ਹੈ, ਉਹਨੂੰ ਕਿਸੇ ਵੀ ਤਰ੍ਹਾਂ ਨਹੀਂ ਰੁਕਣ ਦਿੱਤਾ ਜਾਵੇਗਾ। ਹਲਕਾ ਵਿਧਾਇਕ ਨੇ ਕੌਂਸਲਰਾਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਇਸ ਵਾਰ ਜਿਹੜੇ ਕਿ ਸਾਰੇ ਸਾਧਨ ਤੁਹਾਨੂੰ ਮੁਹੱਈਆ ਕਰਾਏ ਜਾਣਗੇ। ਮੈਂ ਹਰਭਜਨ ਸਿੰਘ ਮਹਿਰੋਕ, 24 Punjab News ਤੋਂ ਇਸ ਵਕਤ ਦੀ ਰਿਪੋਰਟ ਜਿਹੜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਬਹੁਤ ਵੱਡੀ ਸਮੱਸਿਆ ਚੱਲ ਰਹੀ ਸੀਗੀ ਕਿ ਕੂੜਾ ਕਰਕਟ ਇਕੱਠਾ ਕਰਨ ਦੇ ਲਈ ਸ਼ਹਿਰ ਦੇ ਵਿੱਚ ਸਾਡੇ ਕੋਲ ਕੋਈ ਸਾਧਨ ਨਹੀਂ ਸੀ ਹੈਗੇ। ਸੋ ਸਾਰੀ ਟੀਮ ਦੀ, ਸਾਰੇ ਐਮਸੀ ਸਾਹਿਬਾਨਾਂ ਦੀ ਮਿਹਨਤ ਸਦਕਾ, ਸਾਡੇ ਸੀਨੀਅਰ ਵਾਈਸ ਪ੍ਰਧਾਨ ਉਹਨਾਂ ਦੀ ਮਿਹਨਤ ਸਦਕਾ ਅੱਜ ਪਾਤੜਾਂ ਸ਼ਹਿਰ ਨੂੰ ਚਾਰ ਛੋਟੇ ਡਿੰਪਰ ਜਿਹੜੇ ਹਾਥੀ ਨੇ, ਉਹ ਕੂੜਾ ਇਕੱਠਾ ਕਰਨ ਦੇ ਲਈ ਜਿਹੜੇ ਉਹ ਪ੍ਰੋਵਾਈਡ ਕਰਾਏ ਨੇ। ਸੋ ਬੜਾ ਖੁਸ਼ੀ ਦਾ ਮਾਹੌਲ ਹੈ ਸਾਰਿਆਂ ਦੇ ਵਿੱਚ, ਕਿਉਂਕਿ ਸਫਾਈ ਦੇ ਕੰਮ ਤੇ ਸ਼ਹਿਰ ਪਾਤੜਾਂ ਹਮੇਸ਼ਾ ਪਹਿਲੇ ਨੰਬਰ ਤੇ ਰਹਿੰਦਾ ਹੈ। ਔਰ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਇਆਂ ਸੀਵਰੇਜ ਸਫਾਈ ਨੂੰ ਲੈ ਕੇ ਬੜੀ ਸਮੱਸਿਆ ਸੀਗੀ। ਸਾਨੂੰ ਪਟਿਆਲੇ ਤੋਂ ਮਸ਼ੀਨਾਂ ਜਿਹੜੀਆਂ ਉਹ ਲਿਆਉਣੀਆਂ ਪੈਂਦੀਆਂ ਸੀਗੀਆਂ ਸੀਵਰੇਜ ਸਾਫ਼ ਕਰਨ ਦੇ ਲਈ। ਸੋ ਇੱਕ ਦੋ ਦਿਨਾਂ ਨੂੰ ਹੀ ਸਾਨੂੰ ਉਹ ਜਿਹੜੀ ਮਸ਼ੀਨ ਹੈ ਸਫਾਈ ਕਰਨ ਵਾਲੀ 50 ਲੱਖ ਰੁਪਏ ਦੀ ਲਾਗਤ ਦੇ ਨਾਲ ਔਰ ਮਿਲਣ ਜਾ ਰਹੀ ਹੈ ਔਰ 40 ਲੱਖ ਰੁਪਏ ਦੀ ਲਾਗਤ ਦੇ ਨਾਲ ਨਵਾਂ ਟਿਊਬਵੈੱਲ ਹੈ ਜਿਹੜਾ ਉਹ 16 ਨੰਬਰ ਵਾਰਡ ਦੇ ਵਿੱਚ ਲਗਾਇਆ ਜਾ ਰਿਹਾ। ਸੋ ਸ਼ਹਿਰ ਵਾਸੀਆਂ ਨੂੰ ਇਹ ਤੋਹਫਾ ਜੀ ਔਰ ਆਉਣ ਵਾਲੇ ਹੋਰ ਸਮੇਂ ਦੇ ਵਿੱਚ ਜਿਹੜੇ ਵੱਖਰੇ ਵੱਖਰੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਾਂਗੇ।